ਮੈਂ ਐਡਵੋਕੇਟ ਹਰਵਿੰਦਰ ਸ਼ੁਕਲਾ, ਵਾਰਡ ਨੰਬਰ ਦੋ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦਾ ਕੈਂਡੀਡੇਟ ਹਾਂ। ਔਰ ਕਿਉਂਕਿ ਇਹ ਵਾਰਡ ਮੇਰਾ ਪਰਿਵਾਰ ਹੈ, ਮੈਂ ਪਹਿਲਾਂ ਵੀ ਮੇਰੇ ਪਰਿਵਾਰ ਦੇ ਨਾਲ ਮਿਲ ਕੇ ਕੰਮ ਕੀਤਾ ਹੈ। ਔਰ ਬਹੁਤ ਤੁਸੀਂ ਦੇਖ ਰਹੇ ਹੋ ਵੀ ਇੱਥੇ ਇੱਕ ਵੀ ਬੰਦਾ ਆਊਟਸਾਈਡਰ ਨਹੀਂ, ਇਹਨਾਂ ਗਲੀਆਂ ਦੇ ਬੰਦੇ ਨੇ। ਜਿਸ ਮੈਂ ਹੁਣ ਇਸ ਟਾਈਮ ਆਦਰਸ਼ ਕਲੋਨੀ 'ਚ ਕੰਪੇਨ ਕਰਦਾ ਡੋਰ ਟੂ ਡੋਰ, ਆ ਜਿਹੜੇ ਪੰਜਾਹ ਮੈਂਬਰ ਨੇ ਮੇਰੇ ਨਾਲ ਮੇਰੇ ਪਰਿਵਾਰ ਦੇ ਖੜ੍ਹੇ ਨੇ, ਇਹ ਇਹਨਾਂ ਗਲੀਆਂ ਦੇ ਹੀ ਨੇ। ਬਹੁਤ ਅੱਛਾ ਮਾਹੌਲ ਹੈ, ਬਹੁਤ ਵੱਡਾ ਹੁੰਗਾਰਾ ਹੈ। ਪਰ ਸਾਡੇ ਵਾਸਤੇ ਬਦਕਿਸਮਤੀ ਦੀ ਗੱਲ ਹੈ ਕਿ ਜਿਹੜੀ ਆਪੋਜੀਸ਼ਨ ਪਾਰਟੀ ਹੈ, ਜਿਹਦੀ ਸਰਕਾਰ ਹੈ, ਉਹ ਜਿਹੜੀ ਹੈ ਇੰਨਾ ਜ਼ਿਆਦਾ ਪ੍ਰੈਸ਼ਰ ਕਰ ਰਹੀ ਹੈ। ਔਰ ਕੈਂਡੀਡੇਟ ਜਿਹੜਾ ਹੈਗਾ ਸਰਹੰਦ ਰੋਡ ਦਾ ਰਹਿਣ ਵਾਲਾ ਹੈ, ਆਜ਼ਾਦ ਨਗਰ ਦਾ, ਕਿਉਂਕਿ ਇਹ ਮੇਰੇ ਪਰਿਵਾਰ ਨੇ। ਦੇਖੋ, ਹਰ ਇੱਕ ਨੂੰ ਰਾਈਟ ਮਿਲਣਾ ਹੈ ਇਲੈਕਸ਼ਨ ਲੜਨ ਦਾ। ਮੇਰੇ ਪਰਿਵਾਰ 'ਚ ਕੀ, ਸਾਡੇ ਵਾਰਡ 'ਚ ਸੱਤ ਹਜ਼ਾਰ ਵੋਟ ਹੈ। ਕੋਈ ਐਸਾ ਨਹੀਂ ਸੀ ਪਰਿਵਾਰਕ ਮੈਂਬਰ ਜਿਹੜਾ ਕਿ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਸਕਦਾ। ਸਾਨੂੰ ਬੜਾ ਅੱਛਾ ਲੱਗਦਾ ਜੇ ਸਾਡੇ ਇਸੀ ਵਾਰਡ ਦਾ ਕੋਈ ਮੈਂਬਰ ਇਲੈਕਸ਼ਨ ਲੜਦਾ ਹੁੰਦਾ, ਪਰ ਉਹਨਾਂ ਦੀ ਪਾਰਟੀ ਦਾ ਫੈਸਲਾ ਹੈ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ, ਜਦੋਂ ਨੋਮੀਨੇਸ਼ਨ ਕਰਨ ਗਏ ਹਾਂ, ਸਾਡੇ ਬਜ਼ੁਰਗਾਂ ਦੇ, ਮੇਰੀਆਂ ਮਾਤਾਵਾਂ ਦੇ, ਮੇਰੀਆਂ ਭੈਣਾਂ ਦੇ ਇਹਨਾਂ ਨੇ ਮਾਰ ਕੁੱਟ ਕੀਤੀ, ਉਹਨਾਂ ਦੇ ਕੱਪੜੇ ਉਤਾਰੇ, ਔਰ ਉਸ ਚੀਜ਼ ਦਾ ਬਹੁਤ ਵੱਡਾ ਰੋਸ ਹੈ। ਔਰ ਜਿਹੜੇ ਕੈਂਡੀਡੇਟ ਨੇ ਬਾਹਰ ਤੋਂ ਦਿੱਤਾ ਹੈ, ਉਹ ਵੀ ਮੇਰੇ ਵਾਰਡ ਦੇ ਪਰਿਵਾਰਾਂ 'ਚ ਬਹੁਤ ਵੱਡਾ ਰੋਸ ਹੈ, ਕਿਉਂਕਿ ਇੱਕ ਐਮਸੀ ਦਾ ਜਿਹੜਾ ਕੰਮ ਹੈ ਉਹ ਸਿਰਫ ਆਇਡੈਂਟੀਫਾਈ ਕਰਨਾ ਹੁੰਦਾ ਹੈ। ਬਰਥ ਸਰਟੀਫਿਕੇਟ ਹੈ, ਡੈਥ ਸਰਟੀਫਿਕੇਟ ਹੈ, ਰੈਜ਼ੀਡੈਂਸ ਦਾ ਸਰਟੀਫਿਕੇਟ ਹੈ, ਕਾਸਟ ਦਾ ਸਰਟੀਫਿਕੇਟ ਹੈ, ਕਿਸੇ ਦਾ ਪਾਣੀ ਦਾ ਕਨੈਕਸ਼ਨ ਹੈ, ਪ੍ਰਾਪਰਟੀ ਟੈਕਸ ਦੀ ਪ੍ਰੋਬਲਮ ਹੈ। ਉਹ ਜੇ ਵਾਰਡ 'ਚ ਰਹਿੰਦਾ ਹੈ, ਵਾਰਡ ਦੇ ਬੰਦੇ ਨੂੰ ਪਛਾਣਦਾ ਹੈ, ਤਾਂ ਹੀ ਕਰ ਸਕਦਾ ਹੈ। ਔਰ ਇਹ ਅੱਠ ਕਿਲੋਮੀਟਰ ਦੂਰ ਉਸ ਮੇਰੇ ਜਿਹੜਾ ਵਿਰੋਧੀ ਕੈਂਡੀਡੇਟ ਹੈ ਉਹਦਾ ਘਰ ਹੈ, ਅਜੇ ਕਿਸੇ ਨੂੰ ਪਤਾ ਨਹੀਂ ਮੇਰਾ ਘਰ, ਕਿਉਂਕਿ ਮੈਨੂੰ ਚਾਲੀ ਸਾਲ ਹੋ ਗਏ ਨੇ ਇਸੀ ਕਲੋਨੀ 'ਚ, ਇਸੀ ਵਾਰਡ 'ਚ ਰਹਿੰਦੇ ਹੋਏ। ਹਰੇਕ ਘਰ ਦਾ ਬੱਚੇ ਬੱਚਾ, ਲੇਡੀਜ਼, ਬੱਚੇ ਮੈਨੂੰ ਜਾਣਦੇ ਨੇ। ਮੈਂ ਇੱਥੇ ਹਰ ਟਾਈਮ ਬੈਠਦਾ ਸਵੇਰੇ ਤੋਂ ਸ਼ਾਮ ਤੱਕ। ਮੇਰਾ ਜਿਹੜਾ ਪ੍ਰੋਫੈਸ਼ਨ ਹੈ ਉਹ ਵੀ ਪਟਿਆਲੇ ਲੋਕਲ 'ਚ ਹੈ। ਅਤੇ ਮੈਂ ਬੜਾ ਇਸ ਅਫਸੋਸ ਹੁੰਦਾ ਜਦ ਸਾਡੇ ਇੱਕ ਸੰਵਿਧਾਨਕ ਸਾਨੂੰ ਹੱਕ ਮਿਲਿਆ ਵਾ, ਇਹ ਲੋਕਤੰਤਰ ਦੀ ਹੱਤਿਆ ਹੋਈ ਹੈ, ਉਸ ਦਿਨ ਸੰਵਿਧਾਨ ਦੀ ਹੱਤਿਆ ਹੋਈ ਹੈ, ਕਿਉਂਕਿ ਕੈਂਡੀਡੇਟਾਂ ਨੂੰ ਇਲੈਕਸ਼ਨ ਲੜਨ ਹੀ ਨਹੀਂ ਦਿੱਤਾ ਗਿਆ, ਉਹਨਾਂ ਦੇ ਕਾਗਜ਼ ਹੀ ਪਾੜ ਦਿੱਤੇ ਗਏ। ਪਰ ਪ੍ਰਸ਼ਾਸਨ ਨੇ ਜੋ ਉਸ ਦਿਨ ਕੀਤਾ ਅੱਛਾ ਨਹੀਂ ਕੀਤਾ, ਉਹਨਾਂ ਨੇ ਸਾਥ ਨਹੀਂ ਦਿੱਤਾ ਕੈਂਡੀਡੇਟ ਦਾ। ਫੇਅਰ ਇਲੈਕਸ਼ਨ ਨਹੀਂ ਇਹ ਹੈਗੀ ਕਹਿ ਸਕਦੇ ਅਸੀਂ। ਅਸੀਂ ਇਹ ਲੜਾਈ ਲੜ ਰਹੇ ਹਾਂ, ਸੰਵਿਧਾਨਕ ਮੇਰੇ ਪਰਿਵਾਰਾਂ ਦੀ ਲੜਾਈ ਹੈ, ਮੈਂ ਲੜ ਰਿਹਾ। ਪਰ ਜਿਸ ਹਿਸਾਬ ਨਾਲ ਦੇਖੋ ਤੁਸੀਂ, ਸਾਨੂੰ ਅਜੇ ਤੱਕ ਪਰਮਿਸ਼ਨ ਨਹੀਂ ਮਿਲੀ ਨਾ ਹੋਰਡਿੰਗ ਲਾਉਣ ਦੀ, ਨਾ ਸਾਨੂੰ ਕਨਵੈਸਿੰਗ ਕਰਨ ਦੀ। ਦੂਜੇ ਪਾਸੇ ਕਿ ਰਾਤ ਨੂੰ ਇਹ ਪੋਸਟਰ ਲਾਤੇ, ਰਾਤ ਨੂੰ ਸਰਕਾਰੀ ਪ੍ਰਾਪਰਟੀ। ਤੁਸੀਂ ਪਲੀਜ਼ ਇੱਕ ਵਾਰ ਦੇਖ ਕੇ ਆਓ ਵਾਰਡ 'ਚ, ਸਰਕਾਰੀ ਖੰਭਿਆਂ ਤੇ, ਸਰਕਾਰੀ ਬਿਲਡਿੰਗਾਂ ਤੇ ਪੋਸਟਰ ਲੱਗੇ ਹੋਏ ਨੇ। ਅਸੀਂ ਤੁਹਾਡੇ ਸਾਹਮਣੇ ਸਿੰਪਲ ਤਰੀਕੇ ਦੇ ਨਾਲ ਇਹ ਸਾਰੇ ਮੇਰੇ ਪਰਿਵਾਰ ਅਸੀਂ ਕੰਪੇਨ ਕਰਨ ਲੱਗੇ ਹਾਂ, ਕਿਉਂਕਿ ਮੇਰੇ ਪਰਿਵਾਰ ਨਵੇਂ ਨਹੀਂ ਹੈਗੇ ਮੇਰੇ ਵਾਸਤੇ, ਮੇਰੇ ਪਰਿਵਾਰ ਨੇ, ਮੈਂ ਇਹਨਾਂ ਦੇ ਵਿੱਚ ਹੀ ਚਾਲੀ ਸਾਲ ਤੋਂ ਵਿਚਰ ਰਿਹਾ। ਹੁਣ ਵੀ ਪਿਛਲੇ ਪੰਜ ਸਾਲ ਦੀ ਟਰਮ 'ਚ ਕੋਈ ਵੀ ਐਸਾ ਮਸਲਾ ਨਹੀਂ, ਹਰ ਘਰ ਦੇ ਮੂਹਰੇ ਪੱਕੀ ਗਲੀ ਹੈ, ਹਰ ਘਰ 'ਚ ਸੀਵਰੇਜ ਕਨੈਕਸ਼ਨ ਹੈ, ਨਵਾਂ ਰਾਸ਼ਨ ਦਾ ਡਿਪੂ ਹੈ, ਤਿੰਨ ਤਿੰਨ ਧਰਮਸ਼ਾਲਾ ਨੇ ਔਰ ਸਮਾਰਟ ਸਕੂਲ ਹੈ। ਤੁਸੀਂ ਇਹ ਦੇਖੋ, ਸ਼ਮਸ਼ਾਨ ਘਾਟ ਪੱਕਾ ਹੈ ਅਤੇ ਇੱਥੇ ਪ੍ਰਾਇਮਰੀ ਹੈਲਥ ਸੈਂਟਰ ਖੁਲ੍ਹਾਇਆ ਮੈਂ।
ਰਾਸ਼ਨ ਦਾ ਨਵਾਂ ਡਿਪੂ ਖੁਲ੍ਹਾਇਆ ਤੇ ਕਿਸੇ ਤਰ੍ਹਾਂ ਦਾ ਨਹੀਂ, ਅਗਰ ਫੇਅਰ ਇਲੈਕਸ਼ਨ ਇੱਥੇ ਹੁੰਦੀ ਹੈ, ਕਿਸੇ ਤਰ੍ਹਾਂ ਦਾ ਗਲਤ ਤਰੀਕਾ ਨਹੀਂ ਵਰਤਿਆ ਜਾਂਦਾ। ਪਿਛਲੀ ਸਾਲ ਵਾਰ ਮੈਨੂੰ ਛਿਆਸੀ ਪਰਸੈਂਟ ਵੋਟ ਪਈ ਸੀ, ਚੌਦਾਂ ਪਰਸੈਂਟ ਬਾਕੀ ਤਿੰਨ ਕੈਂਡੀਡੇਟਾਂ ਨੂੰ ਪਈ ਸੀ, ਔਰ ਮੈਨੂੰ ਲੱਗਦਾ ਨੱਬੇ ਪਰਸੈਂਟ ਤੋਂ ਉੱਪਰ ਵੋਟ ਇਹ ਮੇਰੇ ਪਰਿਵਾਰ ਜਾ ਕੇ ਪਾ ਕੇ ਆਉਣਗੇ। ਤੇ ਮੈਂ ਇਹਨਾਂ ਦਾ ਐਡਾ ਸ਼ੁਕਰਗੁਜ਼ਾਰ ਹਾਂ ਵੀ ਜਿਹੜੇ ਇੰਨੇ ਉਹਦੇ ਬਾਵਜੂਦ ਵੀ ਤੁਸੀਂ ਦੇਖਦੇ ਹੋ ਵੱਡੀ ਗਿਣਤੀ 'ਚ ਉਹਨਾਂ ਗਲੀਆਂ 'ਚੋਂ ਨਿਕਲ ਕੇ ਮੇਰੇ ਨਾਲ ਤੁਰ ਪੈਂਦੇ ਨੇ।
ਅ, ਪਾਰਟੀ ਹਾਈ ਕਮਾਂਡ ਦੀ ਗੱਲ ਕਰੀਏ, ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਇੰਸਟਰਕਸ਼ਨਸ ਹੈਗੀਆਂ ਤੁਹਾਨੂੰ?
ਹਾਂਜੀ,
ਕੀ ਲੱਗਦਾ ਅ, ਜੇ ਕਿਸੇ ਨੇ ਆਪਣੇ ਕੈਂਡੀਡੇਟ ਨਾਲ ਧੱਕਾ ਹੁੰਦਾ ਤਾਂ ਮੋਢੇ ਤੇ ਖੜਨਗੇ ਜੀ?
ਸਾਡੀ ਪਾਰਟੀ ਸਾਡੇ ਨਾਲ ਖੜ੍ਹੀ ਹੈ। ਤੁਸੀਂ ਦੇਖਿਆ ਹੋਊਗਾ ਜਿਸ ਦਿਨ ਅਸੀਂ ਨੋਮੀਨੇਸ਼ਨ ਕਰ ਰਹੇ ਸੀ, ਕਿਉਂਕਿ ਮੈਂ ਨੋਮੀਨੇਸ਼ਨ ਕਰ ਚੁੱਕਿਆ ਸੀ, ਆਇਆ ਉੱਥੇ ਨੋਮੀਨੇਸ਼ਨ ਆਫਿਸ ਦੇ ਬਾਹਰੋਂ ਸਾਡੇ ਕੈਂਡੀਡੇਟ ਨੂੰ ਧੱਕੇ ਨਾਲ ਲਿਜਾਇਆ ਜਾ ਰਿਹਾ ਸੀ, ਫੜ ਫੜ ਕੇ ਪੁਲਿਸ ਲੈ ਰਹੀ ਸੀ, ਸਰਕਾਰ ਜਿਹੜੇ ਗੈਰ ਰਾਜਨੀਤਿਕ ਤੱਤ ਨੇ ਉਹ ਲਿਜਾ ਰਹੇ ਸੀ, ਪਰ ਸਾਡੇ ਲੀਡਰ ਸ਼੍ਰੀ ਮੋਹਿਤ ਮਹਿੰਦਰਾ ਜੀ ਜਿਹੜੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗਏ, ਡਟ ਕੇ ਗਏ। ਬਹੁਤ ਕੈਂਡੀਡੇਟ ਦੇ ਅਸੀਂ ਸਕਸੈਸਫੁਲ ਹੋਏ ਕੈਂਡੀਡੇਚਰ ਕਰਵਾਉਣ 'ਚ, ਨੋਮੀਨੇਸ਼ਨ ਕਰਵਾਉਣ 'ਚ।
ਤੁਸੀਂ ਵਕੀਲ ਪੇਸ਼ੇ ਨਾਲ ਸੰਬੰਧਿਤ ਹੈਗੇ ਹੋ, ਤੁਹਾਨੂੰ ਕੀ ਲੱਗਦਾ ਜਿਸ ਤਰ੍ਹਾਂ ਧੱਕਾ ਹੋਇਆ ਉਹਦਾ ਕੀ ਇਲਾਜ ਹੈ ਜੀ?
ਦੇਖੋ ਜੀ, ਸਾਡੇ ਅਸੀਂ ਹਾਈ ਕੋਰਟ 'ਚ ਵੀ ਗਏ, ਉਹਨਾਂ ਨੇ ਇੱਕ ਸਾਡੀ ਡਾਇਰੈਕਸ਼ਨ ਦਿੱਤੀ ਵੀ ਜਾ ਕੇ ਹੁਣ ਇਲੈਕਸ਼ਨ ਕਮਿਸ਼ਨ ਉਹਦੇ 'ਤੇ ਜੋ ਸਾਡੀ ਰਿਪਰੈਜ਼ੈਂਟੇਸ਼ਨ ਸੀ ਉਹਦੇ 'ਤੇ ਇਹ ਐਕਸ਼ਨ ਲਵੇ। ਅਤੇ ਸਾਨੇ ਅਗਰ ਇਹਨਾਂ ਨੇ ਕਿਸੇ ਤਰ੍ਹਾਂ ਦਾ ਵੀ, ਸਾਨੂੰ ਅੱਜ ਖਦਸ਼ਾ ਵੀ ਹੈ ਕਿ ਜੋ ਮਾਹੌਲ ਇਹਨਾਂ ਨੇ ਨੋਮੀਨੇਸ਼ਨ ਦੇ ਟਾਈਮ 'ਤੇ ਕੀਤਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨਹੀਂ ਲੱਗਦਾ ਵੀ ਇਹ ਫੇਅਰ ਇਲੈਕਸ਼ਨ ਹੋਣ ਦੇਣਗੇ, ਪਰ ਅਸੀਂ ਉਹਦਾ ਡਟ ਕੇ ਮੁਕਾਬਲਾ ਕਰਾਂਗੇ ਲੋਕਤੰਤਰ ਤਰੀਕੇ ਨਾਲ, ਔਰ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਉਹ ਵੀ ਕਰਾਂਗੇ। ਔਰ ਹਾਈ ਕੋਰਟ 'ਚ ਰਿਟ ਵੀ ਪਈ ਹੈ ਵੀ ਇੱਥੇ ਫੋਟੋਗ੍ਰਾਫੀ ਕਰਾਈ ਜਾਵੇ ਕੰਟੀਨਿਊਸਲੀ, ਔਰ ਉਹਨਾਂ ਨੇ ਪਹਿਲਾਂ ਵੀ ਡਾਇਰੈਕਸ਼ਨ ਦਿੱਤੀ ਸੀ ਨੋਮੀਨੇਸ਼ਨ ਦੀ, ਹੁਣ ਵੀ ਸਾਨੂੰ ਆਸ ਹੈ ਆਨਰੇਬਲ ਹਾਈ ਕੋਰਟ ਸਾਡੇ ਨਾਲ ਖੜ੍ਹ ਖੜੂਗੀ ਔਰ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਪ੍ਰੋਸੈਸ ਕੰਪਲੀਟ ਕਰਾਵਾਂਗੇ।
ਤੁਹਾਡੇ ਕੋਲ ਬਲਾਕ ਪ੍ਰਧਾਨ ਦੀ ਜ਼ਿੰਮੇਵਾਰੀ ਆ, ਕੀ ਲੱਗਦਾ ਆਪਣੇ ਜਿਹੜੇ ਉਮੀਦਵਾਰ ਨੇ ਅ, ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੂੰ ਕੀ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਧਿਆਨ ਰੱਖਣਾ ਉਹ ਆਪਣਾ?
ਮੈਂ ਆਪਣੇ ਜਿਹੜੇ ਕੈਂਡੀਡੇਟ ਨੇ ਮੇਰੇ ਤ੍ਰਿਪੜੀ ਬਲਾਕ ਦੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਬਿਨਾਂ ਖੌਫ ਤੋਂ ਆਪਾਂ ਕਾ ਪਾਰਟੀ ਕਾਂਗ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ, ਹਰ ਇੱਕ ਦੇ ਘਰ ਜਾ ਕੇ ਡੋਰ ਟੂ ਡੋਰ ਕੰਪੇਨ ਕਰਨ ਔਰ ਕੋਈ ਹੱਲਾ ਗੋਲਾ ਜਿਹੜੇ ਲੋਕ ਕਰਦੇ ਉਹਨਾਂ ਵੱਲ ਧਿਆਨ ਨਹੀਂ ਦੇਣਾ। ਆਪਾਂ ਡੋਰ ਟੂ ਡੋਰ ਕੰਪੇਨ ਕਰੋ, ਪਾਰਟੀ ਤੁਹਾਡੇ ਨਾਲ ਹੈ, ਮੈਂ ਤੁਹਾਡੇ ਨਾਲ ਹਾਂ। ਜਿਸ ਵਾਰਡ ਦੇ ਵਿੱਚ ਵੀ ਮੇਰੇ ਕਿਸੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਕੈਂਡੀਡੇਟ ਨੂੰ ਮੇਰੀ ਜ਼ਰੂਰਤ ਹੈ, ਮੈਂ ਆਪਣਾ ਵਾਰਡ, ਕਿਉਂ ਮੇਰਾ ਵਾਰਡ ਤਾਂ ਮੇਰੇ ਪਰਿਵਾਰਾਂ ਨੇ ਸੰਭਾਲਿਆ ਹੋਇਆ। ਤੁਸੀਂ ਦੇਖੋ, ਮੈਂ ਹੁਣ ਮਾੜਾ ਜਿਹਾ ਆਇਆ ਇਹਨਾਂ ਕੋਲ, ਉਸ ਤੋਂ ਪਹਿਲਾਂ ਮੈਂ ਸਟਰੋਂਗ ਰੂਮ ਨੂੰ ਕੌਸ ਬਿਲਡਿੰਗ ਦੇ ਵਿੱਚ ਹੈ, ਬੀਇੰਗ ਏ ਪਾਰਟੀ ਰਿਪਰੈਜ਼ੈਂਟੇਟਿਵ ਮੈਂ ਉਹ ਓਪਨ ਕਰਵਾ ਕੇ ਆਇਆ। ਇਹ ਮੇਰੇ ਪਰਿਵਾਰ ਹੀ ਡੋਰ ਟੂ ਡੋਰ ਕਰਦੇ ਸੀ, ਮੈਨੂੰ ਆਪਣੇ ਵਾਰਡ ਦੀ ਕੋਈ ਚਿੰਤਾ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਸੰਭਾਲਣਾ, ਇਹੀ ਡੋਰ ਟੂ ਡੋਰ ਕਰਦੇ ਨੇ, ਇਹਨਾਂ ਨੇ ਵੋਟਾਂ ਪਾ ਕੇ ਆਉਣੇ ਨੇ। ਮੈਂ ਆਪਣੇ ਜਿਹੜੇ ਬਲਾਕ ਤ੍ਰਿਪੜੀ ਦੇ ਕੈਂਡੀਡੇਟ ਨੇ ਉਹਨਾਂ ਨੂੰ ਬੇਨਤੀ ਕਰਦਾ, ਜਿੱਥੇ ਵੀ ਤੁਹਾਨੂੰ ਲੋੜ ਹੈ, ਕੰਪੇਨ ਵਾਸਤੇ ਲੋੜ ਹੈ, ਕੋਈ ਹੋਰ ਮੈਨੂੰ ਲੋੜ ਹੈ, ਮੇਰੀ ਸਲਾਹ ਦੀ ਲੋੜ ਹੈ, ਕਿਸੇ ਆਫਿਸ 'ਚ ਲੋੜ ਹੈ, ਮੈਂ ਚੌਵੀ ਘੰਟੇ ਉਹਨਾਂ ਨਾਲ ਅਵੇਲੇਬਲ ਹਾਂ।
ਅ, ਵਾਰਡ ਵਾਸੀਆਂ ਨੂੰ ਕੀ ਅਪੀਲ ਹੈਗੀ?
ਮੇਰੀ ਵਾਰਡ ਵਾਸੀਆਂ ਨੂੰ ਇਹ ਅਪੀਲ ਹੈ ਵੀ ਤੁਸੀਂ ਸਵੇਰੇ ਸੱਤ ਵਜੇ VOTING ਸ਼ੁਰੂ ਹੋਣੀ ਹੈ। ਤੁਸੀਂ ਸਵੇਰੇ ਸੱਤ ਵਜੇ ਪਹਿਲਾਂ ਸਭ ਤੋਂ ਵੋਟਾਂ ਪਾਓ ਜਾ ਕੇ, ਉਸ ਤੋਂ ਬਾਅਦ ਨਾਸ਼ਤਾ ਕਰੋ, ਕਿਉਂਕਿ ਸਾਨੂੰ VOTING ਕਰਨੀ ਬਹੁਤ ਜ਼ਰੂਰੀ ਹੈ।
ਵਾਰਡ ਦੇ ਵਿੱਚ ਕਿੰਨੀਆਂ ਵੋਟਾਂ ਨੇ, ਕਿਹੜੀਆਂ ਨਵੀਆਂ ਬਣੀਆਂ ਨੇ, ਕਿੰਨੀਆਂ ਇਹ ਕੀ ਆਪਾਂ ਦੇਣਾ ਚਾਹੁੰਦੇ ਕ੍ਰਾਈਟੇਰੀਆ?
ਸਰ, ਸਾਡੇ ਜਿਹੜੇ ਵਾਰਡ 'ਚ ਪੈਂਹਠ ਸੌ ਵੋਟ ਹੈ, ਜਿਹੜੀ ਨਵੀਂ ਸਪਲੀਮੈਂਟਰੀ ਇੱਕ ਬਣੀ ਹੈ, ਉਹਦੇ 'ਚ ਡੇਢ ਦੋ ਸੌ ਵੋਟ ਬਣੀ ਹੈ। ਉਹਨਾਂ ਨੇ ਉਹਦੀ ਸਾਨੂੰ ਅਜੇ ਤੱਕ ਕਾਪੀ ਵੀ ਅਵੇਲੇਬਲ ਨਹੀਂ ਕਰਾਈ। ਇਸ ਤਰ੍ਹਾਂ ਦਾ ਸਾਡੇ ਨਾਲ, ਕਿਉਂਕਿ ਪ੍ਰਸ਼ਾਸਨ ਦੇ ਉੱਤੇ ਇਹ ਮੁੱਖ ਮੰਤਰੀ ਦਾ।